ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਲਾਈਵ ਸਟ੍ਰੀਮ ਦੇ ਵਿੱਚ। ਭਾਰਤ ਤੇ ਇੰਗਲੈਂਡ ਵਿਚਾਲੇ ਚੱਲ ਰਹੇ ਪੰਜਵੇਂ test ਮੈਚ ਦੇ ਪਹਿਲੇ ਦਿਨ ਤੇ ਇੰਡੀਆ ਦੀ ਟੀਮ ਦੀ ਸ਼ੁਰੂਆਤ ਐਵਰੇਜ ਹੀ ਰਹੀ ਹੈ। ਹਾਲਾਂਕਿ ਪਿੱਚ ਬਹੁਤ ਜ਼ਿਆਦਾ ਗਰੀਨ ਹੈ, ਬਟ ਫਿਰ ਵੀ ਇੰਡੀਆ ਨੇ ਹਾਲੇ ਤੱਕ ਇੰਨਾ ਕੋਈ ਵਧੀਆ ਸਕੋਰ ਨਹੀਂ ਬਣਾਇਆ। ਇੱਕ ਸੌ ਬਾਰਾਂ ਰਨਾਂ ਦੇ ਚਾਰ ਵਿਕਟਾਂ ਆਊਟ ਨੇ। ਬਾਰਿਸ਼ ਦੇ ਕਾਰਨ ਮੈਚ ਵਿੱਚ ਰੁਕਾਵਟ ਆਈ ਹੈ ਇੱਕ ਦੋ ਵਾਰ, ਅਤੇ ਉਹਦੇ ਚੱਲਦੇ ਹੋਏ ਥੋੜ੍ਹਾ ਜਿਹਾ ਜਿਹੜਾ ਕਹਿ ਸਕਦੇ ਨੇ ਕਿ ਭਾਰਤੀ ਟੀਮ ਨੂੰ ਦਿੱਕਤ ਹੋਈ ਹੈ ਅਤੇ ਵਿਕਟਾਂ ਵੀ ਆਊਟ ਹੋਈਆਂ ਨੇ। ਅਤੇ ਸਭ ਤੋਂ ਜ਼ਿਆਦਾ ਜਿਹੜਾ ਹੋਏਗਾ ਦੁੱਖ ਸ਼ਾਇਦ ਸ਼ੁਭਮਨ ਗਿੱਲ ਨੂੰ ਹੋਏਗਾ, ਕਿਉਂਕਿ ਆਪਣਾ ਰਨ ਆਊਟ ਦੇ ਜ਼ਰੀਏ ਉਹਨਾਂ ਨੇ ਵਿਕਟ ਗਵਾ ਲਈ ਹੈ, ਜਿਹੜੀ ਕਿ test ਮੈਚ ਦੇ ਵਿੱਚ ਤਾਂ ਬੜੀ ਹੀ ਗਲਤ ਤਰੀਕੇ ਦੀ ਚੀਜ਼ ਮੰਨੀ ਜਾਂਦੀ ਹੈ ਕਿ ਰਨ ਆਊਟ ਹੋਣਾ, ਇੱਕ ਰਨ ਪਿੱਛੇ ਆਪਣਾ ਵਿਕਟ ਗਵਾ ਲੈਣਾ। ਅਤੇ ਉੱਥੇ ਹੀ ਸਾਈ ਸੁਦਰਸ਼ਨ, ਜਿਹਨਾਂ ਦੀ ਕਿ ਲਾਸਟ ਵਿਕਟ ਆਊਟ ਹੋਈ ਹੈ, ਅਠੱਤੀ ਰਨਾਂ ਉੱਤੇ ਖੇਲ ਰਹੇ ਸੀਗੇ, ਇੱਕ ਸੌ ਅੱਠ ਗੇਂਦਾਂ ਹੁਣ ਤੱਕ ਖੇਲ ਚੁੱਕੇ ਸੀਗੇ ਅਤੇ ਜਿੰਨੀ ਬੈਟਿੰਗ ਮੈਂ ਦੇਖੀ ਹੈ ਅਤੇ ਮੈਨੂੰ ਤਾਂ ਉਹਨਾਂ ਦੀ ਬੈਟਿੰਗ ਬਹੁਤ ਜ਼ਿਆਦਾ ਵਧੀਆ ਲੱਗੀ। ਬਾਕੀ ਤੁਸੀਂ ਇਸ ਮੈਚ ਨੂੰ ਕਿਸ ਨਜ਼ਰ ਨਾਲ ਦੇਖ ਰਹੇ ਹੋ ਅਤੇ ਕੀ ਤੁਹਾਨੂੰ ਲੱਗ ਰਿਹਾ ਕਿ ਇੰਡੀਆ ਟੀਮ ਇਹ test ਮੈਚ ਜਿੱਤ ਸਕਦੀ ਹੈ ਜਾਂ ਨਹੀਂ? ਇਹ ਜੋ ਵੀ ਵਿਚਾਰ ਤੁਹਾਡੇ ਦਿਮਾਗ ਵਿੱਚ ਆਉਂਦੇ ਹੋਣ ਤਾਂ ਤੁਸੀਂ ਪਲੀਜ਼ ਕਮੈਂਟ ਸੈਕਸ਼ਨ ਵਿੱਚ ਦੱਸੋ। ਲਾਈਵ ਸਟ੍ਰੀਮ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਪੰਜਾਬੀ ਕਮੈਂਟਰੀ ਨੂੰ ਸਪੋਰਟ ਕਰੋ। ਕ੍ਰਿਸ ਵੋਕਸ ਗੇਂਦਬਾਜ਼ੀ ਕਰਦੇ ਹੋਏ, ਕਰੁਣ ਨਾਇਰ, ਜਿਨ੍ਹਾਂ ਨੂੰ ਕਿ ਇੱਕ ਹੋਰ ਚਾਂਸ ਮਿਲਿਆ ਹੈ। ਮੈਂ ਜਿਹੜੀ ਅੱਜ ਆਪਣੀ ਵੀਡੀਓ ਪਾਈ ਸੀਗੀ ਮੈਚ ਸ਼ੁਰੂ ਹੋਣ ਤੋਂ ਪਹਿਲਾਂ, ਉਹਦੇ ਵਿੱਚ ਮੇਰਾ ਵੀ ਇਹ ਮੰਨਣਾ ਸੀਗਾ ਕਿ ਕਰੁਣ ਨਾਇਰ ਨੂੰ ਚਾਂਸ ਮਿਲ ਸਕਦਾ ਹੈ ਅੱਜ, ਕਿਉਂਕਿ ਧਰੁਵ ਜੁਰੇਲ ਜਿਹੜੇ ਰਿਸ਼ ਰਿਸ਼ਭ ਪੰਤ ਦੀ ਜਿਹੜਾ ਟੀਮ ਦੇ ਵਿੱਚ ਆਏ ਨੇ, ਉਹਨਾਂ ਦੇ ਜਿਹੜੀ ਨੈਚੁਰਲ ਬੈਟਿੰਗ ਪੋਜੀਸ਼ਨ ਆ ਉਹ ਸਿਕਸ ਨੰਬਰ ਦੀ ਹੈ, ਤਾਂ ਕਰਕੇ ਜਿਹੜੀ ਪੰਜ ਨੰਬਰ ਦੀ ਸਪੋਰਟ ਹੈ ਉਹ ਓਪਨ ਹੋ ਜਾਂਦੀ ਹੈ ਕਿਸੇ ਵੀ ਕਿਸੇ ਨਾ ਕਿਸੇ ਬੈਟਸਮੈਨ ਵਾਸਤੇ। ਤਾਂ ਉੱਥੇ ਜਿਸ ਬੈਟਸਮੈਨ ਦੀ ਜਗ੍ਹਾ ਬਣੀ ਤਾਂ ਉਹ ਕਰੁਣ ਨਾਇਰ ਦੀ ਬਣੀ, ਜਿਹੜੀ ਕਿ ਮੈਨੂੰ ਵੀ ਕਾਫੀ ਜ਼ਿਆਦਾ ਸਹੀ ਲੱਗੀ ਕਿ ਕਰੁਣ ਨਾਇਰ ਨੂੰ ਚਾਂਸ ਦਿੱਤਾ, ਕਿਉਂਕਿ ਈਸ਼ਵਰਨ ਨੂੰ ਵੀ ਦੇਣੇ ਨੂੰ ਚਾਂਸ ਦਿੱਤਾ ਜਾ ਸਕਦਾ ਸੀਗਾ, ਪਰ ਈਸ਼ਵਰਨ ਦੀ ਜਿਹੜੀ ਨੈਚੁਰਲ ਪੋਜੀਸ਼ਨ ਹੈ ਉਹ ਥਰਡ ਨੰਬਰ ਦੀ ਹੈ, ਵਨ ਡਾਊਨ ਦੀ ਹੈ, ਪਰ ਅਤੇ ਉਸ ਜਗ੍ਹਾ 'ਤੇ ਆਲਰੇਡੀ ਸਾਈ ਸੁਦਰਸ਼ਨ ਪਹਿਲਾਂ ਹੀ ਨੇ, ਤਾਂ ਥੋੜ੍ਹਾ ਜਿਹਾ ਕਰੁਣ ਨਾਇਰ ਦੇ ਚਾਂਸਸ ਜ਼ਿਆਦਾ ਬਣ ਗਏ ਉਸ ਹਿਸਾਬ ਨਾਲ। ਫਿਲਹਾਲ ਇੰਡੀਆ ਟੀਮ ਦਾ ਸਕੋਰ ਇੱਕ ਸੌ ਪੰਦਰਾਂ ਰਨਾਂ ਦੇ ਚਾਰ। ਅਠੱਤੀਵਾਂ ਓਵਰ ਚੱਲਦਾ ਹੋਇਆ, ਤਿੰਨ ਰਨ ਆਏ ਨੇ।
ਤੇ ਕ੍ਰਿਸ ਵੋਕਸ ਓਵਰ ਕਰਦੇ ਹੋਏ ਕਰੁਣ ਨਾਇਰ ਬਾਰਾਂ ਰਨਾਂ ਦੇ ਨਾਬਾਦ ਬੱਤੀ ਗੇਂਦਾਂ ਖੇਲ ਕੇ ਤੇ ਰਵਿੰਦਰ ਜਡੇਜਾ ਦਾ ਪੰਜ ਰਨਾਂ ਦੇ ਨਾਬਾਦ ਦਸ ਗੇਂਦਾਂ ਖੇਡ ਕੇ। ਇੰਗਲੈਂਡ ਦੀ ਟੀਮ ਜਿਹਨੇ ਟਾਸ ਜਿੱਤ ਕੇ ਅੱਜ ਪਹਿਲਾਂ ਗੇਂਦਬਾਜ਼ੀ ਚੁਣੀ, ਤੇ ਗੇਂਦਬਾਜ਼ੀ ਚੁਣਨ ਦਾ ਜਿਹੜਾ ਰੀਜ਼ਨ ਵੀ ਸੀਗਾ, ਉਹ ਵੀ ਤੁਸੀਂ ਕਹਿ ਸਕਦੇ ਹੋ ਕਿ ਅੱਜ shubmangill ਵੀ ਟਾਸ ਜਿੱਤਦਾ ਤਾਂ ਉਹ ਵੀ ਗੇਂਦਬਾਜ਼ੀ ਹੀ ਚੁਣਦੇ, ਕਿਉਂਕਿ ਜਿਸ ਹਿਸਾਬ ਦਾ ਵਿਕਟ ਹੈ, ਜਿਸ ਹਿਸਾਬ ਨਾਲ ਵਿਕਟ ਦੇ ਉੱਤੇ ਗਰਾਸ ਸੀਗੀ, ਤਾਂ ਓਬਵੀਅਸਲੀ ਜਾਂ ਰੀਜ਼ਨ ਸੀਗਾ ਕਿ ਹਾਂ, ਉਸ ਹਿਸਾਬ ਨਾਲ ਜਿਹੜੀ ਵੀ ਟੀਮ ਟਾਸ ਜਿੱਤਦੀ ਉਹ ਗੇਂਦਬਾਜ਼ੀ ਹੀ ਚੁਣਦੀ। ਰਵਿੰਦਰ ਜਡੇਜਾ ਨੇ ਪਿਛਲਾ ਮੈਚ ਤੇ ਬਚਾ ਤਾ ਸੀਗਾ ਵਾਸ਼ਿੰਗਟਨ ਸੁੰਦਰ ਦੇ ਨਾਲ, ਤੇ ਅੱਜ ਦੇ ਜਿਹੜੇ ਕੈਪਟਨ ਨੇ ਉਹ ਬੈਨ ਸਟੋਕਸ ਨਹੀਂ ਨੇ ਤੇ ਉਹਨਾਂ ਦੀ ਜਗ੍ਹਾ ਅੱਜ ਕੈਪਟਨਸੀ ਕਰ ਰਹੇ ਨੇ ਓਲੀ ਪੋਪ, ਜਿਹੜੇ ਕਿ ਇੰਗਲੈਂਡ ਟੀਮ ਦੇ ਵਾਈਸ ਕੈਪਟਨ ਨੇ। ਕ੍ਰਿਸ ਵੋਕਸ ਗੇਂਦਬਾਜ਼ੀ ਕਰਦੇ ਹੋਏ ਕਰੁਣ ਨਾਇਰ ਨੂੰ। ਕਰੁਣ ਨਾਇਰ ਹਾਲਾਂਕਿ ਹੁਣ ਤੱਕ ਜਿੰਨਾ ਖੇਡੇ ਨੇ ਵਧੀਆ ਦਿਖੇ ਨੇ, ਬੋਲਾਂ ਨੂੰ ਵਧੀਆ ਲੀਵ ਵੀ ਕਰ ਰਹੇ ਨੇ ਤੇ ਜਿਹੜੀ ਗੇਂਦ ਨੂੰ ਡਰਾਈਵ ਕਰ ਰਹੇ ਨੇ ਜਾਂ ਸ਼ਾਟ ਵਾਸਤੇ ਖੇਡ ਰਹੇ ਨੇ, ਉਹਨੂੰ ਵੀ ਵਧੀਆ ਮਿਡਲ ਕਰਾ ਰਹੇ ਨੇ ਬੈਟ ਦਾ। ਹੁਣ ਤੱਕ ਪਰੇਸ਼ਾਨੀ 'ਚ ਨਜ਼ਰ ਨਹੀਂ ਆਏ ਨੇ। I hope I hope ਕਿ ਅੱਜ ਕਰੁਣ ਨਾਇਰ ਇੱਕ ਲੰਬਾ ਸਕੋਰ ਬਣਾ ਦੇਣ। ਫਿਫਟੀ ਦੇ ਕਰਨ ਹੀ ਕਰਨ, ਉੱਥੇ ਤੋਂ ਥੋੜ੍ਹਾ ਕੌਨਫੀਡੈਂਸ ਆਏਗਾ, ਫਿਰ ਉਹਨੂੰ ਹੰਡਰਡ 'ਚ ਤਬਦੀਲ ਕਰਨ ਤੇ ਫਿਰ ਹੋ ਸਕੇ ਤਾਂ ਉਹਨੂੰ ਡੇਢ ਸੌ ਦੋ ਸੌ ਰਨਸ ਤੱਕ ਲੈ ਕੇ ਜਾਣ ਕਿਤੇ ਨਾ ਕਿਤੇ ਉਹਨਾਂ ਵਾਸਤੇ ਵੀ ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਸੇਮ ਚੀਜ਼ ਉਹਨਾਂ ਦੇ ਕਰੀਅਰ ਵਾਸਤੇ ਵੀ, ਕਿਉਂਕਿ ਜੇ ਅੱਜ ਉਹ ਫਲੋਪ ਹੁੰਦੇ ਨੇ ਤੇ ਇਸ ਮੈਚ ਵਿੱਚ ਉਹ ਫਲੋਪ ਹੁੰਦੇ ਨੇ, ਤਾਂ ਮੈਨੂੰ ਲੱਗਦਾ ਕਰੁਣ ਨਾਇਰ ਦੀ ਦੁਬਾਰਾ ਵਾਪਸੀ ਬਹੁਤ ਹੀ ਜ਼ਿਆਦਾ ਮੁਸ਼ਕਿਲ, ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਏਗੀ।
ਜਿਸ ਤਰ੍ਹਾਂ ਦੀ ਬੈਟਿੰਗ ਰਵਿੰਦਰ ਜਡੇਜਾ ਨੇ ਇਸ ਟੂਰਨਾਮੈਂਟ ਵਿੱਚ ਕਰੀ ਹੈ, ਇਸ ਸੀਰੀਜ਼ ਵਿੱਚ ਕਰੀ ਹੈ, ਉਸ ਦੇ ਮੱਦੇਨਜ਼ਰ ਤੇ ਬਹੁਤ ਵੱਡਾ ਵਿਕਟ ਧਰੁਵ ਜੁਰੇਲ, ਜਿਹੜੇ ਕਿ ਇੰਗਲਿਸ਼ ਕੰਡੀਸ਼ਨ ਦੇ ਵਿੱਚ ਆਪਣੀ ਪਹਿਲੀ ਇਨਿੰਗ ਖੇਲਣ ਜਾ ਰਹੇ ਨੇ। ਜੋਸ਼ ਜੋਸਟਾਂ ਨੇ ਉਹਨਾਂ ਨੂੰ ਪਹਿਲੀ ਬਾਲ ਕੀਤੀ, ਬਾਹਰ ਦੀ ਬਾਲ ਸੀ, ਕੱਟ ਮਾਰਨ।